ਸਤਿ ਸ਼੍ਰੀ ਅਕਾਲ। ਇਸ ਸਮੇਂ ਅਸੀਂ ਰਾਹੋਂ ਰੋਡ ਤੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਭਿਆਨਕ ਹਾਦਸਾ ਹੋਇਆ ਔਰ ਬਿਲਕੁਲ ਇਸੇ ਥਾਂ ਤੇ ਐਕਸੀਡੈਂਟ ਹੋਇਆ। ਪਹਿਲਾਂ ਵੀ ਇਸ ਥਾਂ ਤੇ ਕਈ ਵੇਲੇ ਐਕਸੀਡੈਂਟ ਹੋ ਚੁੱਕੇ, ਇੱਥੋਂ ਤਸਵੀਰਾਂ ਦਿਖਾ ਚੁੱਕੇ ਹਾਂ, ਲੇਕਿਨ ਅੱਜ ਜਿਹੜਾ ਐਕਸੀਡੈਂਟ ਹੈ ਇਸ ਨੇ ਬਹੁਤ ਹੈਰਾਨ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਉਹ ਟਰੈਕਟਰ ਟਰਾਲੀ ਜਿਹੜੀ ਹੈ ਰਾਹੋਂ ਵਾਲੀ ਸਾਈਡ ਤੋਂ ਇਹ ਆ ਰਹੇ ਸੀ, ਜੋ ਮੌਕੇ ਤੇ ਦੱਸ ਰਹੇ ਆ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਦੱਸਿਆ ਜਾ ਰਿਹਾ ਕਹਿੰਦੇ ਕਿ ਇੱਥੇ ਆ ਕੇ ਓਵਰਟੇਕ ਕਰਨ ਲੱਗੇ ਜਿਹੜੀ ਉਹ ਗੱਡੀ ਹੈ ਉਹ ਵੱਜਦੀ ਹੈ ਔਰ ਉਸ ਤੋਂ ਬਾਅਦ ਟਰੈਕਟਰ ਜਿਹੜਾ ਘੁੰਮ ਜਾਂਦਾ, ਸੰਤੁਲਨ ਜਿਹੜਾ ਟਰੈਕਟਰ ਦਾ ਉਹ ਰਹਿੰਦਾ ਨਹੀਂ। ਦਿਖਾਵੇ ਵਿੱਚ ਅੱਗੇ ਐਕਸਲ ਟੁੱਟ ਜਾਂਦਾ ਤੇ ਟਰੈਕਟਰ ਜਿਹੜਾ ਘੁੰਮ ਜਾਂਦਾ। ਗਨੀਮਤ ਇਹੀ ਹੈ, ਰੱਬ ਦਾ ਸ਼ੁਕਰਾਨਾ ਇਹੀ ਹੈ ਕਿ ਸਾਹਮਣੇ ਤੋਂ ਕੋਈ ਗੱਡੀ ਨਹੀਂ ਆ ਰਹੀ ਸੀ, ਨਹੀਂ ਤਾਂ ਹੋਰ ਵੱਡਾ ਨੁਕਸਾਨ ਹੋ ਜਾਣਾ ਸੀ। ਉਹ ਤੁਸੀਂ ਪਰਖੱਚੇ ਜਿਹੜੇ ਗੱਡੀ ਦੇ ਉੱਡੇ ਦੇਖ ਪਾ ਰਹੇ ਹੋ। ਗੱਡੀ ਜੋ ਲੋਕ ਉਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਮੌਕੇ ਤੇ ਮੌਜੂਦ ਆ, ਉਹ ਕਹਿੰਦੇ ਕਿ ਓਵਰਟੇਕ ਕਰਨ ਲੱਗੇ ਹਾਦਸਾ ਵਾਪਰਦਾ। ਔਰ ਆਹ ਗੱਡੀ ਆ ਜੀ Hyundai i ten, i ten ਇਹ ਗੱਡੀ ਆ ਜਿਹਦੇ ਜਿਹੜੀ ਜਦੋਂ ਆਹਮਣੇ ਸਾਹਮਣੇ ਟੱਕਰ ਹੁੰਦੀ ਆ ਤਾਂ ਗੱਡੀ ਵੀ ਬਹੁਤ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਤਾਂ ਆਮੋ ਸਾਹਮਣੇ ਉਹ ਟੱਕਰ ਹੋ ਜਾਂਦੀ ਹੈ। ਹਾਲਾਂਕਿ ਹਾਦਸਾ ਕੋਈ ਜਾਣਬੁੱਝ ਕੇ ਨਹੀਂ ਕਰਦਾ, ਐਕਸੀਡੈਂਟ ਕੋਈ ਜਾਣਬੁੱਝ ਕੇ ਨਹੀਂ ਕਰਦਾ। ਗੱਡੀ ਕਾਫੀ ਨੁਕਸਾਨੀ ਗਈ ਹੈ ਔਰ ਗਨੀਮਤ ਖੁਸ਼ਕਿਸਮਤੀ ਰੱਬ ਦੀ ਮਿਹਰਬਾਨੀ ਇੰਨੀ ਰਹੀ ਹੈ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ। ਔਰ ਜੋ ਸ਼ਖਸ ਕਾਰ ਚਲਾ ਰਿਹਾ ਸੀ, ਦੱਸਿਆ ਜਾ ਰਿਹਾ ਕਿ ਉਸਦੇ ਸਿਰ ਤੇ ਸੱਟ ਲੱਗੀ ਹੈ ਤੇ ਉਸ ਨੂੰ ਉਸਦੇ ਘਰ ਭੇਜ ਦਿੱਤਾ ਗਿਆ। ਬਾਕੀ ਡਿਟੇਲ ਸਾਡੇ ਤੱਕ ਨਹੀਂ ਪਹੁੰਚੀ। ਦੱਸਿਆ ਜਾ ਰਿਹਾ ਕਿ ਸ਼ੋਕਰਾ ਪਿੰਡ ਦਾ ਵਿਅਕਤੀ ਗੱਡੀ ਚਲਾ ਰਿਹਾ ਸੀ ਤਾਂ ਇਹ ਗੱਡੀ
ਜ਼ਿਆਦੇ ਜਣੇ।
ਗੱਡੀ ਨੁਕਸਾਨੀ ਗਈ ਹੈ। ਟਰੈਕਟਰ ਮਾਲਕ ਬਚੱਤਰ ਟਰੈਕਟਰ ਮਾਲਕ ਬਚੱਤਰ ਵੀਰ ਸਾਡੇ ਨਾਲ ਨੇ। ਬਚੱਤਰ ਜੀ, ਪਹਿਲੇ ਤਾਂ ਹਮਦਰਦੀ ਹੈ, ਹਾਦਸਾ ਬੜਾ ਭਿਆਨਕ ਸੀ, ਲੇਕਿਨ ਰੱਬ ਦਾ ਸ਼ੁਕਰਾਨਾ ਕਿ ਤੁਹਾਡੀ ਗੱਡੀ ਦਾ ਜਿਹੜਾ ਚਾਲਕ ਸੀ ਉਹ ਵੀ ਬਚ ਗਿਆ ਤੇ ਇੱਧਰ ਵੀ ਬਚਾਅ ਹੋ ਗਿਆ।
ਹਾਂਜੀ, ਉਹ ਮਹਾਰਾਜ ਦੀ ਕਿਰਪਾ, ਚਲੋ ਇਹ ਜਾਨ ਦਾ ਬਚਾਅ ਹੋਇਆ।
ਜੀ ਜੀ, ਇਹ ਹਾਦਸਾ ਹੋਇਆ ਕਿੱਦਾਂ?
ਪਰ ਇੱਕ ਬੇਨਤੀ, ਹਾਦਸਾ ਇਦਾਂ ਸੀਗਾ ਜੀ, ਇੱਧਰੋਂ ਹੁਣ ਟਰੈਲੀ ਸਾਡੀ ਜਿਹੜੀ ਹੈ ਮਿਲ ਨੂੰ ਜਾਂਦੀ ਸੀ ਨਵਾਂਸ਼ਹਿਰ ਨੂੰ ਤੇ ਪਾਲੀ ਸਾਈਡ ਤੇ ਜਾਂਦੀ ਸੀ ਸਰ।
ਹੂੰ, ਠੀਕ ਹੈ ਜੀ।
ਤੇ ਇਹ ਜਿਹੜੀ ਗੱਡੀ ਸੀਗੀ, ਦੋ ਇੱਕ ਗੱਡੀ ਨੂੰ ਓਵਰਟੇਕ ਕਰਦਾ ਆਉਂਦਾ ਸੀ ਦੂਜਾ ਬੰਦਾ, ਜਿਹੜੀ ਆ ਗੱਡੀ ਦਾ ਐਕਸੀਡੈਂਟ ਹੋਇਆ ਸਰ।
ਉਹ ਉੱਥੇ ਹੋਇਆ ਲੱਗਦਾ ਨਾ,
ਹਾਂ ਜੀ, ਇੱਥੇ ਓਵਰਟੇਕ ਕਰਦਾ, ਇਹ ਅਨਵੈਲ ਇਹਦੀ ਗੱਡੀ ਹੋ ਗਈ, ਓਵਰਟੇਕ ਕਰਦੇ ਦੀ ਰੇਸ ਵਿੱਚ ਗੱਡੀ ਸੀ, ਜ਼ਿਆਦਾ ਤੇਜ਼ ਸੀ ਔਰ ਬੰਦਾ ਜਿਹੜਾ ਹੈ ਉਹ ਡਰਿੰਕਰ ਸੀ ਸਰ, ਮੇਨ ਗੱਲ ਤਾਂ ਇਹ ਸੀ।
ਉਹ ਤੁਸੀਂ ਕਿਵੇਂ ਕਹਿ ਸਕਦੇ ਹੋ?
ਉਹ ਸਰ ਵਿੱਚ ਉਹਦੇ ਬੋਤਲ ਪਈ ਆ ਤੇ ਬੰਦਾ ਸਾਡਾ ਆਪਣਾ ਉਹ ਵਿੱਚ ਦੇਖ ਲਓ ਤੁਸੀਂ ਜਾ ਕੇ, ਗੱਡੀ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਸਰ, ਡਰਿੰਕ ਦੀ ਬੋਤਲ ਪਈ ਆ ਉਹਦੇ ਵਿੱਚ।
ਕਿੱਥੇ ਪਈ?
ਆਪਣੇ ਕੋਲੋਂ ਨਹੀਂ ਸਰ ਅਸੀਂ ਕੋਈ ਵੀ ਕਹਿੰਦੇ ਹੈਗੇ, ਬੰਦਾ ਮੌਕੇ ਤੇ ਅਸੀਂ ਸਾਰਿਆਂ ਨੇ ਆ ਕੇ ਦੇਖਿਆ, ਪਰ ਇੱਕ ਗੱਲ ਉਹਦੀ ਜਾਨ ਬਚ ਗਈ।
ਸ਼ੁਕਰ ਹੈ ਜਾਨ ਬਚ ਗਈ।
ਹਾਂ, ਜਾਨ ਬਚ ਗਈ, ਪਰ ਬੰਦਾ ਡਰਿੰਕ ਆ ਆ ਸਰ ਪਿਛਲੀ ਸੀਟ ਤੇ ਪਈ ਆ, ਉਹ ਦੇਖੋ ਬੋਤਲ ਇਹਦੀ ਵਿੱਚ ਪਈ ਆ।
ਤੇ ਉਹਨਾਂ ਨੂੰ ਕੱਢਿਆ ਕਿੱਦਾਂ, ਕਿੱਥੇ ਕਹਿੰਦੇ ਆ?
ਉਹ ਮੈਂ ਲਾਈਟ ਜਗਾਣਾ, ਦੇਖੋ ਸਰ, ਆ ਦੇ ਆ ਦੇ ਆਹ ਦੇਖੋ, ਆ ਪਈ ਸਰ ਬੋਤਲ ਸ਼ਰਾਬ ਦੀ ਹਾਲੇ ਤੱਕ।
ਦਿਖਾ ਦੇ।
ਪਰ ਇੱਕ ਗੱਲ ਦਾ ਸਾਨੂੰ ਬੜਾ ਹੈ, ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਬੰਦਾ, ਹਾਂ ਪੂਰਾ ਘੰਟਾ ਹੋ ਗਿਆ ਕੋਈ ਨਹੀਂ ਪਹੁੰਚਿਆ ਸਰ, ਕਿਉਂਕਿ ਰੋਡ ਦੇ ਵਿੱਚ ਆ।
ਮੈਂ ਵੀ ਕਾਲ ਕਰ ਰਿਹਾ ਲਗਾਤਾਰ।
ਹਾਂਜੀ, ਆਹ ਦੇਖੋ ਜੇ ਇਹਦੇ ਵਿੱਚ ਕੁਝ ਨਹੀਂ ਹੈਗਾ। ਅਸੀਂ ਆ ਕੇ ਗੱਡੀ ਦੇ ਵਿੱਚ ਦੇਖਿਆ, ਬੋਤਲ ਕਿਸੇ ਨੇ ਨਹੀਂ ਰੱਖੀ, ਅਸੀਂ ਨਾ ਪੀਂਦੇ ਆ। ਅਸੀਂ ਤਾਂ ਸਾਰਿਆਂ ਨੂੰ ਇੱਕ ਹੋਰ ਵੀ ਬੇਨਤੀ ਕਰਦੇ ਆ।
ਨਹੀਂ ਤੇ ਬੰਦੇ ਨੂੰ ਕੱਢਿਆ ਕਿੱਦਾਂ ਜੀ ਬਾਹਰ?
ਆਹ ਗੱਡੀ ਚੋਂ ਕੱਢ ਕੇ ਭੇਜਿਆ ਜੀ ਹੁਣ।
ਤਾਕੀ ਖੁੱਲਦੀ ਆ?
ਹਾਂ, ਤਾਕੀ ਨਹੀਂ ਖੁੱਲਦੀ ਜੀ। ਇਹ ਗੱਡੀ ਇਹ ਸਾਈਡ ਮਾਰੀ ਉਹਨੇ ਵਿੱਚ, ਪਿਛਲੇ ਟਾਇਰ ਦੇ ਮਾਰੀ ਜੀ ਟਰੈਕਟਰ ਤੇ।
ਸੱਟ ਤਾਂ ਉਹਦੇ ਵੀ ਕਾਫੀ ਲੱਗੀ ਹੋਣੀ ਬੰਦੇ ਦੇ।
ਇਹ ਸਿਰ ਸਿਰ 'ਚ ਹੈ ਜੀ ਥੋੜੀ, ਬਾਕੀ ਬਚਾਅ ਹੋ ਗਿਆ, ਬਾਕੀ ਗੱਡੀ ਫੁੱਟੀ ਆ ਉਹਦੀ ਜਾਂ ਟਰੈਕਟਰ ਸਾਰਾ ਤੋੜ ਦਿੱਤਾ ਉਹਨੇ।
ਟਰੈਕਟਰ
ਸਾਰੀ ਹਾਂਡੀ ਟੁੱਟ ਗਈ ਉਹਦੀ ਟਰੈਕਟਰ ਦੀ ਵਿੱਚੋਂ ਜਿਹੜੀ ਸਾਰੀ, ਉਹਦਾ ਐਕਸਲ ਟੁੱਟ ਗਿਆ।
ਉਹ ਕੀ ਗੱਡੀ ਵੱਜਣ ਤੋਂ ਬਾਅਦ ਟਰੈਕਟਰ ਘੁੰਮ ਗਿਆ ਜ਼ੋਰ ਦੀ ਤਾਂ।
ਹਾਂਜੀ, ਘੁੰਮ ਗਿਆ ਜੀ, ਐਕਸਲ ਟੁੱਟ ਗਿਆ ਉਹਦਾ, ਉਹਦਾ ਟਾਇਰ ਪਾੜ ਗਿਆ, ਰਿਮ ਪਾੜ ਗਿਆ, ਟਰੈਲੀ ਦਾ ਪਿਛਲਾ ਟਾਇਰ ਦੇ ਵਿੱਚੋਂ ਆ ਜਿਹੜਾ ਉਹ ਨਵੇਂ ਟਾਇਰ ਸੀਗੇ ਉਹ ਪਾੜਿਆ ਹੈਗਾ ਜੀ।
ਅੱਛਾ, ਰੱਬ ਦਾ ਸ਼ੁਕਰ ਇਹ ਵੀ ਰਹਿ ਗਿਆ ਸਾਹਮਣੇ ਤੋਂ ਕਿਸੇ ਨਾਲ ਟੱਕਰ ਨਹੀਂ ਹੋ ਗਈ।
ਨਹੀਂ, ਸਾਹਮਣੇ ਨਹੀਂ ਹੋਈ, ਇਹ ਪ੍ਰਮਾਤਮਾ ਦੀ ਕਿਰਪਾ, ਕਿਉਂਕਿ ਰੋਡ ਬਹੁਤ ਬਿਜ਼ੀ ਆ ਜੀ।
ਬਹੁਤ ਬਿਜ਼ੀ ਹੈ।
ਪਰ ਉਹਦਾ ਦੋਨਾਂ ਦੇ ਵਿੱਚ ਰਹਿ ਕੇ ਉਹ ਟਰੈਲੀ ਉਹ ਤੋਂ ਬਾਅਦ ਚ ਘੁੰਮ ਗਈ, ਟਰੈਕਟਰ ਜਿਹੜਾ ਟੁੱਟ ਗਿਆ। ਦੇਖ ਲਓ ਤੁਸੀਂ, ਦੋ ਹਿੱਸਿਆਂ 'ਚ ਵੰਡਿਆ ਗਿਆ। ਉਹਦੇ ਬਾਅਦ ਬ- ਟੁੱਟ ਕੇ ਫਿਰ ਟਰੈਲੀ ਨੇ ਆਪਣੇ ਆਪ ਦੂਏ ਪਾਸੇ ਨੂੰ ਘੁਮਾਇਆ ਜੀ ਹੈਗਾ, ਹੁਣ ਜਿਹੜਾ ਦੂਜੇ ਸਾਈਡ ਤੇ ਹੀ ਚੱਲ ਗਿਆ।
ਚਲੋ ਡਰਾਈਵਰ ਦੀ ਕਮਾਂਡ ਫਿਰ ਰਹੀ ਨਹੀਂ।
ਨਹੀਂ, ਡਰਾਈਵਰ ਦੀ ਕਮਾਂਡ ਹੈ ਨਹੀਂ। ਟਰੈਕਟਰ ਜਿਹੜਾ ਬਿਲਕੁਲ ਹੁਣ ਇਸ ਵੇਲੇ ਟੁੱਟਿਆ, ਦੋ ਹਿੱਸਿਆਂ 'ਚ ਵੰਡਿਆ ਗਿਆ ਹੈ, ਉਹ ਇੱਕ ਹਿੱਸੇ 'ਚ ਨਹੀਂ ਹੈਗਾ। ਜਾ ਕੇ ਦੇਖ ਲਓ ਤੁਸੀਂ, ਇੱਕ ਲੱਤ ਤੇ ਖੜਾ, ਉਹਦਾ ਇੱਕ ਸਾਈਡ ਵੀ ਹੈ ਨਹੀਂ ਟਰੈਕਟਰ ਦੀ ਜੀ।
ਅੱਛਾ ਭਾਜੀ, ਬਚਿੱਤਰ ਭਾਜੀ, ਇੱਕ ਗੱਲ ਸਮਝਾਓ ਦੇਖਣ ਵਾਲੇ ਨੂੰ, ਕਿਵੇਂ ਗੱਲ ਸਮਝ ਲੱਗਣੀ, ਕਹਿਣਾ ਕਾਰ ਨੇ i twenty ਨੇ ਟਰੈਕਟਰ ਪਾੜ ਦਿੱਤਾ, ਉਹ ਉਹ ਕਾਰਨ ਕੀ ਬਣਿਆ?
ਉਹ ਕਾਰਨ ਇਦਾਂ ਜੀ, ਪਿਛਲਾ ਜਿਹੜਾ ਟਾਇਰ ਉਹਦੇ ਵਿੱਚ ਜਾ ਕੇ ਗੱਡੀ ਵੱਜੀ ਆ।
ਠੀਕ ਹੈ ਜੀ,
ਜਿਹੜਾ ਪਿਛਲਾ ਹਿੱਸਾ ਹੈ ਨਾ, ਉਹ ਐਕਸਲ ਦੇ ਨਾਲ ਰਿਲੇਟਡ ਵਾ, ਉਹ ਉਸ ਥਾਂ ਤੇ ਵੱਜਣ ਦੇ ਨਾਲ ਉਹ ਧੱਕਾ ਲੱਗਾ ਉਹਦੇ ਨਾਲ, ਉਹ ਜਿਹੜਾ ਐਕਸਲ ਐਕਸਲ ਘੁੰਮ ਗਿਆ, ਉਹ ਨਾਲ ਹਾਂਡੀ ਪਟ ਗਈ ਜੀ।
ਜੁੜਿਆ ਜੀ,
ਜੇ ਮੋਹਰਿਓ ਲੱਗਦੀ ਗੱਡੀ, ਫਿਰ ਟਰੈਕਟਰ ਦਾ ਇੰਨਾ ਨੁਕਸਾਨ ਨਹੀਂ ਸੀ ਹੋਣਾ ਹੈਗਾ।
ਓਕੇ। ਇਹਦਾ ਗੱਡੀ ਦਾ ਬਹੁਤ ਹੋ ਜਾਣਾ
ਹਾਂ, ਫੇਰ ਗੱਡੀ ਦਾ ਜ਼ਿਆਦਾ ਨੁਕਸਾਨ ਹੋਣਾ ਸੀ, ਪਰ ਜਿਹੜੀ ਗੱਡੀ ਆ ਉਹ ਗਲਤ ਥਾਂ ਤੇ ਜਾ ਕੇ ਉਹਨੂੰ ਟੱਚ ਕੀਤੀ ਆ ਜਿੱਥੇ ਜਾ ਕੇ।
ਓਵਰਟੇਕ।
ਟਰੈਕਟਰ ਆਪਣੀ ਸਾਈਡ ਤੇ ਜਾਂਦਾ ਜੀ ਉਹ ਪਰਲੇ
ਹਾਂਜੀ,
ਆਹ ਮੁੰਡਾ
ਪਾਸੇ।
ਆਹ ਆਹ ਡਰਾਈਵਰ ਸੀ ਸਾਡੇ ਜੀ।
ਗੱਡੀ ਚਲਾ। ਜੀ ਜੀ ਦੱਸੋ।
ਹਾਂਜੀ ਭਾਈ, ਮੈਂ ਟਰੈਕਟਰ ਆਪਣਾ ਪਰਲੇ ਪਾਸੇ ਸ- ਸ- ਲੈ ਕੇ ਜਾਂਦਾ ਸੀਗਾ, ਓਵਰਟੇਕ ਕਰਦੀ ਗੱਡੀ ਆਈ, ਉਹਨੇ ਬੜੇ ਟਾਇਰ ਦੇ ਵਿੱਚ ਲਿਆ ਕੇ ਗੱਡੀ ਮਾਰੀ। ਜੋ ਗੱਡੀ ਉਹਦੇ ਵਿੱਚ ਵੱਜੀ, ਟਰੈਕਟਰ ਹੁਣ ਆਪਣੀ ਜਾਨ ਦੇ ਨਾਲ ਜਾ ਰਿਹਾ ਹੈ ਜੀ, ਉਹ ਘੁੰਮ ਕੇ ਇੱਧਰ ਆ ਕੇ ਵੱਜਾ। ਮੈਂ ਛਾਲ ਮਾਰ ਕੇ ਆਪਣਾ ਬਚਾਅ ਕੀਤਾ ਜੀ। ਜਦੋਂ ਵਿੱਚ ਆ ਕੇ- ਮੈਂ ਠੀਕ ਆ ਭਾਜੀ।
ਤੁਸੀਂ ਠੀਕ ਆ? ਤੁਸੀਂ ਠੀਕ ਆ? ਸੱਟ ਚੋਟ ਤਾਂ ਲੱਗੀ?
ਨਹੀਂ ਨਹੀਂ, ਮੇਰਾ ਬਚਾਅ ਆ।
ਇਧਰਲੇ ਪਾਸੇ ਲੱਗਦਾ ਕਿ ਪਹਿਲਾਂ ਹੀ ਹੈ?
ਨਹੀਂ ਨਹੀਂ ਨਹੀਂ, ਮੇਰਾ ਬਚਾਅ ਆ ਜੀ।
ਠੀਕ ਹੈ।
ਤੇ ਬਾਕੀ ਜਦੋਂ ਜਾ ਕੇ ਗੱਡੀ ਵਿੱਚ ਦੇਖਿਆ, ਗੱਡੀ ਦੇ ਵਿੱਚ ਦਾਰੂ ਵੀ ਦੇਖ ਲਓ ਪਈ ਆ ਜੀ। ਦਾਰੂ ਬੰਦੇ ਨੇ ਪੀਤੀ ਹੋਈ ਸੀ ਕਿ ਬੰਦੇ ਨੂੰ ਲੈ ਗਏ ਹੁਣ ਜੀ।
ਚਲੋ ਸ਼ੁਕਰ ਰੱਬ ਦਾ ਤੁਹਾਡਾ ਬਚਾਅ ਹੋ ਗਿਆ ਟਰੈਕਟਰ।
ਹਾਂਜੀ, ਸਾਡਾ ਬਚਾਅ ਹੋ ਗਿਆ। ਹਾਂਜੀ, ਜੋ ਟਰੈਕਟਰ ਦਾ ਫੇਰ ਵੀ ਬਣ ਜੂਗਾ ਜੀ। ਹਾਂਜੀ।
ਨਾਮ ਕੀ ਤੁਹਾਡਾ?
ਲਾਪਰੀ ਦੀ।
ਪਿੰਡ ਕਿਹੜਾ?
ਘੱਕੇ ਵਾਲੇ।
ਕੱਕੇ ਵਾਲ।
ਹਾਂਜੀ ਹਾਂਜੀ ਹਾਂਜੀ, ਗੰਨੇ ਦੀ ਟਰਾਲੀ ਲੈ ਕੇ ਜਾਂਦੇ ਸੀਗੇ ਜੀ।
ਤੇ ਹੁਣ ਤੁਸੀਂ ਗੰਨਾ ਮਿਲ ਜਾ ਰਹੇ ਸੀ? ਚਲੋ ਠੀਕ ਹੋ ਤੁਸੀਂ ਨਾ?
ਹਾਂਜੀ ਹਾਂਜੀ।
ਠੀਕ ਹੈ। ਲਵਪ੍ਰੀਤ ਵੀਰ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਆਪਣੀ ਸਾਈਡ ਤੇ ਜਾ ਰਹੇ ਸੀ ਔਰ ਇਹ ਕਿੱਥੋਂ ਲੈ ਟਰੈਕਟਰ ਲੈ ਕੇ ਕਿੱਥੋਂ ਆ ਰਹੇ ਸੀ ਲਵਪ੍ਰੀਤ?
ਹਾਂਜੀ, ਇਹ ਤਾਂ ਘੱਕੇ ਵਾਲੇ ਦੀ ਟਰਾਲੀ ਦੀ ਭ- ਗੰਨੇ ਦੀ ਭਰੀ ਹੋਈ ਸੀਗੀ।
ਘੱਕੇਵਾਲ ਤੋਂ ਗੰਨਾ ਮਿਲ ਵੱਲ ਨੂੰ ਜਾ ਰਹੇ ਸੀ ਲਵਪ੍ਰੀਤ ਦੇ ਕਹਿਣ ਦੇ ਮੁਤਾਬਕ। ਜੀ ਜੀ ਲਵਪ੍ਰੀਤ ਆ ਜਾ ਵੀਰੇ, ਆ ਜਾ। ਉਹ ਨਿਸ਼ਾਨ ਦਿਖਾ ਰਹੇ ਆ ਕਿਉਂ- ਕਿਉਂਕਿ ਰੋਡ ਬੀਜ਼ੀ ਬਹੁਤ ਹੈ, ਗੱਡੀ ਦੇ ਪਰਖੱਚੇ ਵੀ ਉੱਡੇ ਆ।
ਆਹ ਨਿਸ਼ਾਨ ਦਿਖਾਓ।
ਹਾਲਾਂਕਿ ਕੋਈ ਐਕਸੀਡੈਂਟ ਜਾਣ ਬੁੱਝ ਕੇ ਨਹੀਂ ਕਰਦਾ, ਲੇਕਿਨ ਇਹਨਾਂ ਨੇ ਆਪਣਾ ਤਰਕ ਦਿੱਤਾ ਹੈ ਔਰ ਤੁਸੀਂ ਉਹ ਚੱਕੇ ਜਿਹੜੇ ਉਹਨਾਂ ਦੇ ਨਿਸ਼ਾਨ ਵੀ ਦੇਖ ਸਕਦੇ ਹੋ।
ਉਹ ਨਿਸ਼ਾਨਾਂ ਤੋਂ ਪਤਾ ਲੱਗਦਾ ਕਿ ਟਰੈਕਟਰ ਕਿੱਥੋਂ ਘੁੰਮਿਆ, ਟਰੈਕਟਰ ਟਰਾਲੀ ਕਿੱਥੋਂ ਘੁੰਮੀ ਹੈ। ਔਰ ਨੁਕਸਾਨ ਬਹੁਤ ਵੱਡਾ, ਦੋਨੇ ਪਾਸੇ ਨੁਕਸਾਨ ਹੈ, ਦੋਨਾਂ ਦੋਨਾਂ ਪਾਸਿਆਂ ਨਾਲ ਹਮਦਰਦੀ ਹੈ। ਔਰ ਆਹ ਨੌਜਵਾਨ ਵੀਰ ਜੀ ਜੀ ਇਹ ਨੌਜਵਾਨ ਵੀਰ ਆਪਣੇ ਲੈਵਲ ਤੇ ਰੋਡ ਵੀ ਕਲੀਅਰ ਕਰਵਾ ਰਹੇ ਆ ਤੇ ਉਹ ਟਰੈਕਟਰ ਟਰਾਲੀ ਨੂੰ ਇੱਕ ਸਾਈਡ ਤੇ ਕਰਨ ਲੱਗੇ ਆ।
ਟਰੈਕਟਰ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ ਹਾਂਜੀ
ਤਾਂ
ਇਹ ਟਰੈਕਟਰ ਦਾ ਗੱਭਿਓ ਖਤਮ ਹੀ ਹੋ ਗਿਆ।
ਜੀ ਜੀ ਜੀ
ਉਹ ਟਰੈਕਟਰ ਕੋਈ ਨਹੀਂ ਕੋਈ ਨਹੀਂ, ਉਹ ਟਰੈਕਟਰ ਦਾ ਭਾਜੀ ਗੱਭਿਓ ਖਤਮ ਹੀ ਹੋ ਗਿਆ।
ਜੀ ਉਹ ਦਿਖਾਓ ਦਿਖਾਓ, ਜਿਹੜੇ ਭਰਾ ਆ ਸਾਡੇ, ਇਹ ਆਪਣੇ ਐਂਡ ਤੇ ਆਪ ਜਿਹੜਾ ਟ੍ਰੈਫਿਕ ਚੱਲਦਾ ਰਹੇ ਉਹਦੇ ਲਈ ਉਪਰਾਲੇ ਕਰ ਰਹੇ ਆ।
ਉਹ ਸਾਰੇ
ਔਰ ਇਹਨਾਂ ਦਾ ਕਹਿਣਾ ਕਿ ਡੇਢ ਘੰਟੇ ਦੇ ਆਸ-ਪਾਸ ਹੋ ਗਿਆ, ਪ੍ਰਸ਼ਾਸਨ ਨਹੀਂ ਪਹੁੰਚਿਆ ਰੋਡ। ਹਾਂਜੀ,
ਕੋਈ ਪ੍ਰਸ਼ਾਸਨ ਪਹੁੰਚੇ ਨਹੀਂ ਭਾਜੀ, ਘੰਟਾ ਡੇਢ ਘੰਟਾ ਹੋ ਗਿਆ, ਕੋਈ ਪੁਲਿਸ ਪ- ਪ੍ਰਸ਼ਾਸਨ ਕੋਈ ਆਇਆ ਹੀ ਨਹੀਂ।
ਔਰ ਨਾ ਕੋਈ ਸਟਰੀਟ ਲਾਈਟ ਟ੍ਰੈਫਿਕ ਪੁਲਿਸ ਚੋਂ ਕੋਈ ਨਹੀਂ।
ਅਸੀਂ ਭਾਜੀ ਆਪਣੇ ਪਿੰਡਾਂ ਤੋਂ ਆ ਕੇ ਵੀ ਦੁਬਾਰਾ ਆਪਣੇ ਟ- ਘਰੋਂ ਟਰੈਕਟਰ ਮੰਗਾ ਕੇ ਅਸੀਂ ਰਸਤਾ ਕਲੀਅਰ ਕਰਦੇ ਪਏ ਹਾਂ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ, ਪ- ਪ੍ਰਸ਼ਾਸਨ ਕਿੱਥੇ ਗਿਆ ਆ ਭਾਜੀ?
ਔਰ ਟਿੱਪਰ ਦੇਖੋ ਪ੍ਰਸ਼ਾ ਇੰਨੇ ਚੱਲ ਰਹੇ ਆ।
ਡੇਢ ਘੰਟੇ ਡੇਢ ਘੰਟੇ ਬਾਅਦ ਵੀ ਆਪਣੇ ਪਿੰਡੋਂ ਟਰੈਕਟਰ ਮੰਗਾ ਕੇ ਰੋਡ ਕਲੀਅਰ ਕਰਨ ਲੱਗੇ ਹੋ ਆ। ਪ੍ਰਸ਼ਾਸਨ ਤਾਂ ਹੈ ਹੀ ਨਹੀਂ ਗਾ, ਰੱਬੇ ਬਾਰਿਸ਼ ਆ ਭਾਜੀ।
ਰੱਬ ਰੱਬੇ ਹੀ ਵਾਰਸ ਹੈ ਫਿਰ, ਰੱਬੇ ਹੀ ਬਾਲੀ ਹੈ।
ਆਹ ਹਾਲ ਤਾਂ ਦੇਖੋ ਭਾਜੀ ਕੀ ਆ, ਆਹ ਦੇਖ ਲਓ ਹਾਲ ਦੇਖੋ।
ਜੀ ਜੀ ਰੱਬੇ ਹੀ ਬਾਲੀ ਹੈ ਬੰਦੇ ਦਾ, ਰੱਬੇ
ਪ੍ਰਸ਼ਾਸਨ ਨੇ ਪਤਾ ਰੱਬੇ ਹੀ ਆ ਭਾਜੀ, ਰੱਬੇ ਹੀ ਤੁਹਾਡੇ ਸਾਹਮਣੇ ਹੀ ਆ, ਰੱਬੇ ਹੀ ਆ।
ਪ੍ਰਸ਼ਾਸਨ ਦੇ ਹੱਥ ਖੜੇ ਲੱਗਦੇ ਆ।
ਹੱਥ ਕਿਆ ਭਾਜੀ, ਮੇਰੇ ਹਿਸਾਬ ਨਾਲ ਤਾਂ ਪੈਰ ਵੀ ਖੜੇ ਆ ਪ੍ਰਸ਼ਾਸਨ ਦੇ, ਪੈਰ ਵੀ ਖੜੇ ਆ, ਕੋਈ ਲੈਣ ਦੇਣ ਹੈ ਹੀ ਨਹੀਂ ਕਿਸੇ ਨਾਲ।
ਜੀ ਜੀ ਜੀ
ਪਰ ਤੁਸੀਂ ਭਾਜੀ ਦੇਖਣ ਦੀ ਗੱਲ ਇਹ ਆ ਵੀ ਡੇਢ ਘੰਟਾ ਹੋ ਗਿਆ, ਸਿੰਗਲ ਕਰਮਚਾਰੀ ਵੀ ਨਹੀਂ ਆਇਆ ਕੋਈ, ਪੀਸੀਆਰ ਵਾਲਾ ਵੀ, ਟਰ- ਹੋਰ ਤਾਂ ਕਿਸੇ ਨੇ ਪੈਟਰੋਲ ਬਣਿਆ, ਕਿਸੇ ਨੇ ਕੀ ਆਣਾ ਆ, ਕੋਈ ਪੁਲਿਸ ਵਾਲਾ ਇੱਕ ਵੀ ਨਹੀਂ ਆਇਆ।
ਜੀ ਚਲੋ ਤੁਸੀਂ ਆਪਣੇ ਲੈਵਲ ਤੇ
ਇੱਥੇ ਕ- ਅਸੀਂ ਆਪਣੇ ਲੈਵਲ ਦੇ ਸਭ ਕੁਝ ਕਰਦੇ ਪਏ ਆ।
ਆਪਣੇ ਲੈਵਲ ਤੇ ਵੀਰ ਉਪਰਾਲੇ ਕਰ ਰਹੇ ਆ ਤਾਂ ਜੋ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲਦਾ ਰਹੇ, ਬਾਕੀਆਂ ਗੱਡੀਆਂ ਵਾਲੇ ਨੂੰ ਕੋਈ ਦਿੱਕਤ ਨਾ ਆਵੇ। ਤਾਂ ਇਹ ਨੌਜਵਾਨ ਵੀਰ ਆਪ ਉਪਰਾਲੇ ਕਰ ਰਹੇ ਆ। ਔਰ ਆਹ ਟਰੈਕਟਰ ਦਾ ਹਾਲ ਤੁਸੀਂ ਦੇਖ ਲਓ, ਐਕਸਲ ਟੁੱਟਣ ਤੋਂ ਬਾਅਦ, ਹਾਂਡੀ ਟੁੱਟਣ ਤੋਂ ਬਾਅਦ ਇਹ ਹਾਲਾਤ ਬਣ ਗਏ ਟਰੈਕਟਰ ਦੇ। ਟਰੈਕਟਰ ਦਾ ਵੱਡਾ ਨੁਕਸਾਨ ਹੋਇਆ। ਕਿਸਾਨਾਂ ਨੂੰ ਤਾਂ ਪਹਿਲਾਂ ਹੀ ਪੂਰੀ ਨਹੀਂ ਪੈਂਦੀ, ਉਹ ਪਰਲੇ ਪਾਸੇ ਤੱਕ ਨੁਕਸਾਨ ਹੋਇਆ। ਦਿਖਾਈ ਜਰਾ ਯਾਰ, ਆਹ ਦੇ ਐਕਸਲ ਵੀ ਟੁੱਟਿਆ, ਹਾਂਡੀ ਵੀ ਟੁੱਟ ਗਈ ਤੇ ਕਿਸਾਨਾਂ ਨੂੰ ਤਾਂ ਪਹਿਲਾਂ ਹੀ ਨਹੀਂ। ਔਰ ਆਹ ਰਿਮ ਵੀ ਇੱਧਰੋਂ ਟੁੱਟਿਆ ਤੇ ਕਿਸਾਨਾਂ ਦਾ ਤਾਂ ਪਹਿਲਾਂ ਹੀ ਬਥੇਰਾ ਨੁਕਸਾਨ ਹੋਈ ਜਾਂਦਾ। ਉਸ ਤੋਂ ਬਾਅਦ ਇਹ ਨੁਕਸਾਨ ਜਿਹੜਾ ਆ, ਇਹ ਵੀ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ। ਚਲੋ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਹਾਦਸਾ ਹੋ ਜਾਂਦਾ, ਲੇਕਿਨ ਬਚਾਅ ਕਰਨਾ ਬਹੁਤ ਜ਼ਰੂਰੀ ਹੈ। ਓਵਰਟੇਕ ਕਰਨ ਵੇਲੇ ਗੱਡੀ ਨੂੰ ਗੱਡੀ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਔਰ ਇਹਨਾਂ ਨੇ ਤਾਂ ਹੋਰ ਗਿਲੇ ਵੀ ਕਈ ਸਾਂਝੇ ਕੀਤੇ, ਤਸਵੀਰਾਂ ਨੇ ਦਿਖਾ ਦਿੱਤੀਆਂ। ਤਾਂ ਇਧਰਲੇ ਪਾਸਿਓਂ ਦਿਖਾ ਦਿੰਦੇ ਤਸਵੀਰ ਕੇ ਆਹ ਜਿਹੜੇ ਦੇਖੋ ਨੌਜਵਾਨ ਵੀਰ ਵਿਜੇ, ਜੀ
ਇਹ ਕਹਿਣ ਦਾ ਮਤਲਬ ਇਹ ਮੁਲਾਜ਼ਮਾਂ ਨੂੰ ਚਾਰ ਫੋਨ ਕਰ ਦਿੱਤੇ ਆ ਪਰ ਆਏ ਨਹੀਂ।
ਜੀ
ਤੇ ਕਮਾਲ ਦੀ ਗੱਲ ਪ੍ਰਸ਼ਾਸਨ ਦੀ ਆ ਭਾਜੀ, ਸਾਡੀ ਥੋੜੋ ਆ।
ਜ਼ਿੰਮੇਵਾਰੀ ਕਿਹਦੀ ਆ?
ਇਹ ਤਾਂ ਫਿਰ ਵੀ ਆਪਣੇ ਤੌਰ ਤੇ ਲੱਗੇ ਹੋ ਆ, ਪਰ ਪ੍ਰਸ਼ਾਸਨ ਨੂੰ ਇਹ ਆ ਵੀ ਸਾਲਾ ਕਿਸੇ ਨੂੰ ਤਾਂ ਆਉਣਾ ਚਾਹੀਦਾ ਹੀ ਆ ਭਾਜੀ।
ਕੋਈ ਇੱਕ ਤਾਂ ਬੰਦਾ ਤਾਂ ਆਵੇ।
ਕਿੱਡਾ ਬੜਾ ਹੈਪਨ ਹੋ ਗਿਆ, ਡੇਢ ਘੰਟਾ ਹੋ ਗਿਆ, ਆਉਣਾ ਚਾਹੀਦਾ ਪ੍ਰਸ਼ਾਸਨ ਨੂੰ।
ਸਰਕਾਰੀ ਅਮਲਾ ਸਾਰਾ ਪ੍ਰਸ਼ਾਸਨ ਕੋਲ ਆ,
ਹਾਂ
ਭਾਜੀ ਇੱਕ ਵੀ ਪਹੁੰਚਿਆ, ਇੱਕ ਵੀ ਆਇਆ ਸਾਨੂੰ, ਇੱਕ ਵੀ ਬੰਦਾ ਦੱਸ ਦੇ, ਮਿਹਨਤ ਦੀ ਗੱਲ ਵਾ, ਸਾਨੂੰ ਇੱਕ ਵੀ ਬੰਦਾ ਸਾਡੇ ਕੋਲ ਆ ਕੇ ਖੜਾ।
ਅੱਛਾ, ਜਿੱਥੇ ਕੋਈ ਲੈਣ ਜਿੱਥੇ ਕੋਈ ਜਿੱਥੇ ਕੋਈ ਲੈਣ ਦੇਣ ਨਹੀਂ ਹੁੰਦਾ ਉੱਥੇ ਪ੍ਰਸ਼ਾਸਨ ਸਭ ਤੋਂ ਪਹਿਲਾਂ ਪਹੁੰਚਦਾ ਆ, ਮਾੜੇ ਬੰਦੇ ਗਰੀਬਾਂ ਨੇ ਧੱਕਾ ਕਰਨੇ ਲਈ।
ਹੁਣ ਇੱਕ ਵੀ
ਹੈ
ਲੀਡਰਾਂ ਨੂੰ ਸਿਕਿਉਰਿਟੀ ਦੇਣ ਲਈ ਖੜੇ ਆ।
ਪੁਲਿਸ ਵਾਲਾ ਸਾਨੂੰ ਦੱਸ ਦਿਓ ਸਾਡੇ ਕੋਲ ਆਇਆ ਭਾਜੀ, ਮਿਹਨਤ ਦੀ ਗੱਲ ਆ, ਦੇਖੋ ਐਡਾ ਬੜਾ ਹੋਇਆ।
ਲੀਡਰ ਸਭ ਤੋਂ ਪਹਿਲਾਂ ਧੱਕਾ ਮਾਰਨੇ ਲਈ। ਐਡਾ ਬੜਾ ਹੈਪਨ ਹੋ ਗਿਆ, ਡੇਢ ਘੰਟਾ ਸਾਨੂੰ ਹੋ ਗਿਆ, ਅਜੀ ਪਤਾ ਨਹੀਂ ਕਿੱਥੋਂ ਤੋਂ ਕਿੱਥੋਂ ਆ ਗਏ।
ਜੇ ਹੁਣ ਕਿਸੇ ਲੀਡਰ ਨੇ ਲੰਘਣਾ ਹੋਵੇ ਤਾਂ ਸਾਰਾ ਕੁਝ ਠੀਕ ਹੋ ਜਾਣਾ।
ਸਾਰਾ ਕੁਝ ਠੀਕ ਹੋਣਾ।
ਫੇਰ ਫੁੱਲ ਵਿਛਾ ਦੇਣੇ,
ਅੱਛਾ, ਇਹਨੂੰ ਵੀ ਇਹਨੂੰ ਵੀ ਕਰੇਨਾ ਨਾਲ ਚੱਕ ਕੇ ਪਰੇ ਮਾਰਨਾ।
ਫੇਰ ਫੁੱਲ ਵਿਛਾ ਦੇਣੇ ਸੀ।
ਮੈਂ ਉਹੀ ਕਹਿਣਾ ਵੀ ਇਹ ਟਰੈਲੀ ਨੂੰ ਵੀ ਇੱਥੋਂ ਹੈਪਨ ਹੋਏ ਕਰੇਨਾ ਨਾਲ ਚੱਕ ਕੇ ਪਰੇ ਮਾਰਨਾ।
ਇੱਕ ਨਾ ਆਪਾਂ ਬੇਨਤੀ ਕਰਦੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਤੁਹਾਡੇ ਟਿੱਪਰ ਲੇਟ ਹੋ ਰਹੇ ਆ, ਤੁਹਾਡੇ ਟਿੱਪਰ ਜਿਹੜੇ ਸਪੀਡ ਨਾਲ ਲੰਘਦੇ ਉਹਨਾਂ ਦੀ ਸਪੀਡ ਸਲੋ ਹੋ ਰਹੀ ਆ, ਉਹਨਾਂ ਦੀ ਸਪੀਡ ਵਧਾਉਣ ਲਈ ਕਲੀਅਰ ਕਰਾ ਦਿਓ।
ਹਾਂ ਲੰਘਦੇ ਲੇਟ ਹੋ। ਅੱਛਾ ਤੁਹਾਡੇ ਸਾਹ ਅੱਛਾ ਤੁਹਾਡੇ ਸਾਹਮਣੇ ਹੀ ਟਿੱਪਰੇ ਲੇਟ ਹੋ ਰਹੇ, ਹੋਰ ਤਾਂ ਕੋਈ ਲੇਟ ਹੋ ਹੀ ਨਹੀਂ ਰਿਹਾ।
ਹੋ ਹੀ ਨਹੀਂ ਰਿਹਾ ਬਿਲਕੁਲ।
ਅਸੀਂ ਤਾਂ ਪਾਗਲ ਵਾਂ, ਪਾਗਲੇ ਹੋ ਗਏ ਭਾਜੀ।
ਹਾਂ, ਆ ਸਕੂਟਰੀਆਂ ਵਾਲੇ ਥੋੜੇ ਲੇਟ ਹੋ ਰਹੇ ਵਿਚਾਰੇ, ਇਹ ਟਿੱਪਰ ਲੇਟ ਹੋ
ਨਾ ਨਾ ਨਾ, ਟਿੱਪਰ ਵਾ
ਇਹ ਟਿੱਪਰ ਵਾਲਿਆਂ ਨੂੰ
ਰਹੇ ਆ।
ਇਹਨੇ ਲੰਘ ਗਿਆ।
ਸਰਕਾਰ ਸਰਕਾਰ ਵੱਲੋਂ ਰ- ਨਿਰਾ ਰੁਪਈਆ ਜਾਂਦਾ, ਇਹ ਤਾਂ ਇਹਨਾਂ ਦਾ ਰੁਪਈਆ ਜਾ ਰਿਹਾ ਜੀ, ਇਹ ਕਮਾਊ ਪੁੱਤ ਜਾ ਰਹੇ ਆ ਇਹਨਾਂ ਦੇ,
ਕਮਾਊ ਪੁੱਤ ਆ,
ਅੱਛਾ, ਰੋਕਦੇ ਵੀ ਹੈ ਨਹੀਂ ਗੇ।
ਕਿਸੇ ਨੂੰ ਕੋਈ ਮਤਲਬ ਨਹੀਂਗਾ।
ਅੱਛਾ, ਸਾਰੇ ਆਮ ਆਮ ਬੰਦੇ ਨੇ ਰੋਕ ਕੇ ਪੁੱਛਿਆ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ,
ਰੋਕ ਕੇ ਦੇਖ ਲਓ। ਨਹੀਂ ਤਾਂ
ਬਿਲਕੁਲ।
ਕੋਈ ਸੱਟ ਇਹ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ।
ਆ ਜਿੰਨੇ ਵੀਰ ਸਾਡੇ ਇਹ ਸ਼੍ਰੀ ਕੇਸਗੜ੍ਹ ਸਾਹਿਬ ਵੱਲ ਨੂੰ ਜਾ ਰਹੇ ਆ, ਸਾਰੇ ਰੋਕ ਰੋਕ ਕੇ ਪੁੱਛ ਕੇ ਜਾ ਰਹੇ ਆ।
ਲੰਘ ਹਾਂ ਉਹ ਭਾਜੀ ਦੁੱਖ ਲੱਗ ਨਹੀਂ, ਆਪਣੇ ਨੂੰ ਦੁੱਖ ਲੱਗਦਾ ਭਾਜੀ, ਉਹਨਾਂ ਨੂੰ ਜਿਹਨੀ ਪੈਸਾ ਕਮਾਉਣਾ।
ਭਾਜੀ ਤੁਸੀਂ ਹੁਣ ਮੁਲਾਜ਼ਮ ਕੋ ਆ ਰਹੇ ਆ ਭਾਜੀ, ਸਾਡੇ ਕੋਲ ਮੁਲਾਜ਼ਮ ਕੋਈ ਵੀ ਆ ਕੇ ਨਹੀਂ ਹਲੇ ਤੱਕ ਖੜਿਆ ਨਹੀਂ ਹੈਗਾ।
ਮੈਂ ਜੀ
ਐਡਾ ਬੜਾ ਕੰਮ ਹੋਇਆ ਸਾਡਾ ਇੱਥੇ ਖੜਾ ਹੈ।
ਮੈਂ ਉਹੀ ਤਾਂ ਕਹਿਣਾ ਕਿ ਸਰਕਾਰ ਜੀ,
ਸਾਨੂੰ ਇਹ ਗੱਲ ਦੱਸੋ, ਮੁਲਾਜ਼ਮ ਆਇਆ ਸਾਡੇ ਕੋਲ ਹਜੇ ਤੱਕ?
ਟਿੱਪਰ ਜਾਂਦੇ ਪਏ ਆ, ਇਹਨਾਂ ਨੂੰ ਕੋਈ ਮਤਲਬ ਨਹੀਂ
ਮੈਂ ਵੀਰ
ਮੈਂ ਤੁਹਾਨੂੰ ਭਾਜੀ ਸਹੀ ਟਾਈਮ ਦੱਸ ਦਿੰਦਾ ਆ
ਹੈਗਾ।
ਮੈਂ ਉਹੀ ਉਹੀ ਤਾਂ ਕਹਿਣਾ ਸਰਕਾਰ ਜੀ, ਤੁਹਾਡੇ ਕਮਾਊ ਪੁੱਤ ਲੇਟ ਹੋ ਰਹੇ ਆ।
ਕਿ ਮੈਨੂੰ ਭਾਜੀ ਇਸ ਟਾਈਮ ਤੋਂ ਪੂਰਾ ਇੱਕ ਘੰਟਾ ਹੋ ਗਿਆ ਜਦੋਂ ਜਿਹਦਾ ਟਰੈਕਟਰ ਵਾ ਜੇ ਓਨਰ ਦਾ, ਉਹਦਾ ਮੈਨੂੰ ਇੱਕ ਫੋਨ ਆਇਆ ਨੂੰ ਇੱਕ ਘੰਟਾ ਹੋ ਗਿਆ, ਕੁਝ ਨੇੜੇ ਸੀ, ਪਰ ਇਹੋ ਜਿਹੇ ਤੱਕ ਪੂਰਾ ਇੱਕ ਘੰਟਾ ਹੋ ਗਿਆ।
ਪਚੱਤਰ ਦਾ।
ਹਾਦਸਾ ਹੋਇਆ ਤਾਂ ਡੇਢ ਘੰਟਾ ਦੋ ਹੋ ਗਏ, ਪਰ ਪ੍ਰਸ਼ਾਸਨ ਨਹੀਂ ਪਹੁੰਚੇ
ਅੱਛਾ, ਇੱਕ ਗੱਲ ਇੱਕ ਗੱਲ ਹੋਰ ਹੈ ਵੀਰੇ, ਜੇ ਆਹ ਭਰਾ ਡਿਊਟੀਆਂ ਨਾ ਨਿਭਾਣ, ਦੋ ਇੱਧਰ ਖੜੇ ਦੋ ਉੱਧਰ ਖੜੇ, ਪਹਿਲਾਂ ਤੁਸੀਂ ਵੀ ਲੱਗੇ ਸੀ, ਹੋਰ ਵੱਜਣੀਆਂ ਗੱਡੀਆਂ।
ਕੋਈ। ਭਾਜੀ ਹੋਰ ਨੁਕਸਾਨ ਹੋਣਗੇ, ਹੋਰ ਚੀਜ਼ਾਂ ਫੁੱਟਣਗੀਆਂ ਭਾਜੀ।
ਚਲੋ ਇਹਨਾਂ ਦੀ ਡਿਊਟੀ ਨੂੰ ਸਲਾਮ ਹੈ।
ਮੈਂ ਉਹੀ ਕਹਿਣਾ ਜੀ, ਅਸੀਂ ਭਾਜੀ ਪਿੰਡਾਂ ਵਿੱਚੋਂ ਆ ਗਏ, ਇਹ ਹਿਆਲੇ ਤੋਂ, ਉਹ ਵੀ ਹਿਆਲੇ ਤੋਂ ਜੀ, ਜਾਫਰ ਮੇਰਾ ਭਾਜੀ ਜਾਫਰਪੁਰ ਤੋਂ ਆ, ਚਾਰ ਪੰਜ ਵੀਰ ਹੋਰ ਜਾਫਰਪੁਰ ਤੋਂ, ਹੋਰ ਹਿਆਲੇ, ਅਸੀਂ ਸਾਰੇ ਆ ਗਏ ਆ, ਪਰ ਪ੍ਰਸ਼ਾਸਨ ਸ਼ਹਿਰੋਂ ਨਹੀਂ ਆ ਸਕੀ, ਅੱਧੇ ਕਿਲੋਮੀਟਰ ਤੋਂ ਨਹੀਂ ਆ ਸਕੀ, ਅਸੀਂ ਦੋ ਕਿਲੋਮੀਟਰ ਤੋਂ ਆ ਗਏ।
ਤੁਹਾਡਾ ਪਿੰਡ ਕਿਹੜਾ ਜੀ? ਜੀ ਚਲੋ, ਬਹੁਤ ਸ਼ੁਕਰੀਆ ਵੀਰ।
ਅਸੀਂ ਟਰੈਕਟਰ ਲੈ ਕੇ ਵੀ ਆ ਗਏ ਉਹਨੂੰ ਕਲੀਅਰ ਕਰਨ।
ਆਪਣਾ ਆਪਣਾ ਨਾਮ ਦੱਸ ਦਿਓ।
ਮੇਰਾ ਭਾਈ ਨਾਂ ਰਮਨਪ੍ਰੀਤ ਸਿੰਘ ਰਾਏ, ਤੇ ਅਸੀਂ ਆਪਣੀਆਂ ਮਸ਼ੀਨਰੀਆਂ ਲੈ ਕੇ ਇਹਨੂੰ ਪਰੇ ਕਰਨੇ ਨੂੰ ਵੀ ਆ ਗਏ, ਪਰ ਪ੍ਰਸ਼ਾਸਨ ਨਹੀਂ ਆਇਆ ਭਾਜੀ।
ਠੀਕ ਹੈ ਜੀ। ਜੀ ਤੇ ਰਮਨਪ੍ਰੀਤ ਵੀਰ ਹੈ ਜਾਫਰਪੁਰ ਤੋਂ, ਇਹਨਾਂ ਨੇ ਗਿਲਾ ਸਾਂਝਾ ਕੀਤਾ। ਆਹ ਦੇਖੋ ਇੱਧਰ ਦਿਖਾਈ ਵੀਰੇ, ਆਹ ਦੇਖੋ, ਬੜੇ ਹੀ ਤਰੀਕੇ ਨਾਲ, ਬੜੇ ਹੀ ਢੰਗ ਨਾਲ, ਢੰਗ ਤਰੀਕੇ ਨਾਲ ਗੱਡੀਆਂ ਨੂੰ ਕਢਾਇਆ ਜਾ ਰਿਹਾ, ਬਾਕੀ ਨੂੰ ਰਾਹ ਦਿੱਤਾ ਜਾ ਰਿਹਾ। ਇਹ ਵੀ ਇਨਸਾਨੀਅਤ ਹੈ, ਇਹ ਵੀ ਸੇਵਾ ਹੈ, ਇਸ ਸੇਵਾ ਨੂੰ ਵੀ ਸਲਾਮ ਹੈ। ਵੀਰੇ ਮਾੜਾ ਸਬਰ ਕਰ ਲਾ, ਸਬਰ ਕਰ ਲਾ, ਕਾਹਲੀ ਨਾ ਮਚਾਓ, ਕਾਹਲੀ ਅੱਗੇ ਟੋਏ ਹੁੰਦੇ ਨੇ, ਵੈਸੇ ਵੀ ਨਵੇਂ ਸ਼ਹਿਰ 'ਚ ਟੋਏ ਬਹੁਤ ਆ। ਤਾਂ ਹੁਣ ਕੋਸ਼ਿਸ਼ਾਂ ਜਾਰੀ ਹੈ ਨੌਜਵਾਨ ਵੀਰਾਂ ਵੱਲੋਂ, ਔਰ ਟੈਕਸ ਲੋਕ ਪੂਰਾ ਦਿੰਦੇ ਨੇ ਲੇਕਿਨ ਸਹੂਲਤ ਕੋਈ ਨਹੀਂ। ਤਾਂ ਟੈਕਸ ਲੋਕ ਦਿੰਦੇ ਨੇ, ਸਹੂਲਤ ਕੋਈ ਨਹੀਂ। ਆ ਆ ਓ ਬਾਈ ਰੁਕ ਜਾਓ, ਏ ਰੁਕ ਜਾਓ, ਏ ਕਾਹਲੀ ਨਾ ਕਰੋ। ਤਾਂ ਸਰਕਾਰ ਜੀ ਨੂੰ ਫਿਰ ਤੋਂ ਸੁਨੇਹਾ ਕਿ ਤੁਹਾਡੇ ਕਮਾਊ ਪੁੱਤ ਲੇਟ ਹੋ ਰਹੇ। ਹਾਂ ਵੀ ਕਿੱਦਾਂ ਗੋਲੜ ਵਾਲਿਆ, ਠੀਕ ਹੈ। ਤਾਂ ਗੱਡੀਆਂ ਅਫਸਰਾਂ ਦੀਆਂ ਵੀ ਇਧਰੋਂ ਲੰਘਦੀਆਂ ਪਈਆਂ, ਕਈ ਮੁਲਾਜ਼ਮਾਂ ਦੀਆਂ ਵੀ ਲੰਘੀਆਂ, ਲੇਕਿਨ ਜ਼ਿੰਮੇਵਾਰੀ ਕੌਣ ਸਮਝੇ? ਜ਼ਿੰਮੇਵਾਰੀ ਉਹੀ ਸਮਝਦਾ ਜਿਹਦੇ ਸਿਰ ਤੇ ਪੈਂਦੀ ਆ, ਜਿਹਦੇ ਸਿਰ ਤੇ ਪੈਂਦੀ ਉਹਨੂੰ ਜ਼ਿੰਮੇਵਾਰੀ ਸਮਝਣੀ ਪੈਂਦੀ। ਰੁਕ ਜਾਓ ਬਾਈ ਦੋ ਮਿੰਟ, ਗੱਡੀਆਂ ਮੋਹਰੇ ਬਹੁਤ ਤੇਜ਼ ਆ ਰਹੀਆਂ। ਕੀ ਨਾਂ ਤੁਹਾਡਾ?
ਮਨਦੀਪ ਕੁਮਾਰ ਜੀ।
ਮਨਦੀਪ ਬਾੜਾ, ਰੁਕ ਜਾ।
ਹਾਂਜੀ ਹਾਂਜੀ ਬਿਲਕੁਲ।
ਮੋਹਰੇ ਕਮਾਊ ਪੁੱਤ ਤੇਜ਼ੀ ਨਾਲ ਆ ਰਹੇ ਆ ਸਰਕਾਰ ਦੇ।
ਅਸੀਂ ਵੀ ਕਮਾਊ ਪੁੱਤ ਹੀ ਹਾਂ ਜੀ।
ਤੁਸੀਂ ਆਪਣੇ ਮਾਪਿਓ ਦੇ ਆ, ਉਹ ਸਰਕਾਰਾਂ ਦੇ ਕਮਾਊ ਪੁੱਤ ਤੇਜ਼ੀ ਨਾਲ ਆ ਰਹੇ ਆ, ਠੀਕ ਹੈ ਨਾ?
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ।
ਚਲੋ ਠੀਕ ਹੈ, ਬਹੁਤ ਸ਼ੁਕਰੀਆ। ਆ ਭਰਾਵਾਂ ਦੀ ਸੇਵਾ ਜਿਹੜੀ ਹੈ ਇਹਦੇ ਤੇ ਮੈਨੂੰ ਮਾਣ ਹੋ ਰਿਹਾ। ਪਰਲੇ ਪਾਸੇ ਵੀ ਇੱਦਾਂ ਲੱਗੇ, ਧਿਆਨ ਨਾਲ, ਧਿਆਨ ਨਾਲ। ਠੀਕ ਹੈ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪਰ ਆਪਣੇ ਹਾਲਾਤ ਮੈਨੂੰ ਸੁਧਰਦੇ ਨਜ਼ਰ ਨਹੀਂ ਆ ਰਹੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਰੱਬ ਦਾ ਧੰਨਵਾਦ ਕਿ ਦੋਵੇਂ ਪਾਸੇ ਜਾਨਾਂ ਬਚ ਗਈਆਂ।